ਅ, ਮੇਰਾ ਨਾਮ ਦਲਜੀਤ ਸਿੰਘ ਹੈ ਜੀ।
ਐਡਰੈਸ?
ਐਡਰੈਸ ਆਪਣਾ ਸੰਤ ਨਗਰ ਪੈਂਦਾ, ਗੁਰਦੁਆਰਾ ਬਥਵਾਲੇ ਦੇ ਕੋਲ, ਅ, ਜਿਹੜਾ ਵੱਡਾ ਗੁਰਦੁਆਰਾ ਜਿਹੜਾ।
ਕਿਦੋਂ ਹੋਈ ਚੋਰੀ?
ਇਹ ਭਾਜੀ ਅਸੀਂ ਨਾ ਗਏ ਹੋਏ ਸੀਗੇ ਆਪਣੇ ਬਜ਼ੁਰਗਾਂ ਨੂੰ ਲੈ ਕੇ ਨਾ, ਤਬੀਅਤ ਠੀਕ ਨਹੀਂ ਸੀਗੀ ਡੇਢ ਕੁ ਮਹੀਨਾ ਪਹਿਲਾਂ। ਤੇ ਜਦ ਅਸੀਂ ਮਤਲਬ ਕੱਲ ਅਸੀਂ ਸਵੇਰੇ ਪਹੁੰਚੇ ਇੱਥੇ ਸਵਾ ਦਸ ਵਜੇ, ਅਸੀਂ ਤਾਂ ਆਪਣਾ ਤਾਲਾ ਤੁਲਾ ਖੋਲ੍ਹਿਆ। ਜਿਵੇਂ ਤਾਲਾ ਖੋਲ੍ਹ ਕੇ ਦੇਖਿਆ ਤਾਂ ਸਾਡਾ ਸਾਰਾ ਸਮਾਨ ਖਿਲਰਿਆ ਪਿਆ ਸੀ। ਜਿਵੇਂ ਜਿਵੇਂ ਅਸੀਂ ਅੰਦਰ ਆ ਕੇ ਦੇਖਿਆ ਤਾਂ ਸਾਡਾ ਇੱਥੋਂ ਚੋਰ, ਇਸ ਖਿੜਕੀ ਤੋਂ ਚੋਰ ਅੰਦਰ ਵੜੇ ਆ, ਜਿਹੜਾ ਪੁੱਟੀ ਹੈ ਜਾਲੀ, ਤੇ ਪੁੱਟ ਕੇ ਇੱਥੋਂ ਹੀ ਸਾਰਾ ਸਮਾਨ ਲੰਘਾਇਆ ਦਾ। ਜਿਹਦੇ ਵਿੱਚ ਸਾਡਾ L C D ਸੀਗੀ, ਸਾਡਾ ਕੈਸ਼ ਸੀਗਾ। ਇਹ ਪਿੱਛੇ ਜਿਹੜੀ ਤੁਹਾਡੀ ਅਲਮਾਰੀ ਹੈਗੀ ਹੈ, ਪਿੱਛੇ ਕੈਸ਼ ਸੀਗਾ, ਇਹਦੇ ਵਿੱਚ ਸਾਰੇ ਟੂਲ ਸੀਗੇ, ਪਿੱਤਲ ਦੇ ਭਾਂਡੇ ਹੋ ਗਏ, ਉਹ ਸਾਰਾ ਇਸੇ ਰਾਹ ਤੋਂ ਕਢਾਇਆ। L C D ਸੀਗੀ ਸਾਡੀ, ਹੁਣੀ ਆਪਾਂ ਲਈ ਸੀ ਦੋ ਕੁ ਮਹੀਨੇ ਪਹਿਲਾਂ, ਤੇ ਉਹ ਸਭ ਕੁਝ ਇੱਥੋਂ ਹੀ ਉਹਨਾਂ ਨੇ ਚੀਜ਼ ਕੱਢੀ ਹੈ।
ਹੋਰ ਕੀ ਕੀ ਚੋਰੀ ਹੋਇਆ? ਟੂਟੀਆਂ ਟਾਟੀਆਂ ਵੀ?
ਵਿੱਚੋਂ ਬਾਈ ਸਾਡੇ, ਮੈਂ ਤੁਹਾਨੂੰ ਦੱਸਦਾ ਜੀ, ਜਿਹੜੇ ਆਪਣੇ ਜੈਂਟਸ ਕੱਪੜੇ ਸੀਗੇ ਉਹ ਵੀ ਗਏ ਆ, ਜਿਹੜੀ ਚਾਦਰਾਂ ਸੀ, ਚਾਦਰਾਂ ਵਿੱਚ ਸਮਾਨ ਬੰਨ੍ਹ ਬੰਨ੍ਹ ਕੇ ਖੜਿਆ ਉਹਨਾਂ ਨੇ। ਤੇ ਉਸ ਤੋਂ ਬਾਅਦ ਤੁਹਾਡਾ ਅਹ, ਟੂਟੀਆਂ ਵਗੈਰਾ, ਜਿੰਨੀਆਂ ਟੈਪਸ ਸੀਗੀਆਂ, ਗੈਸ ਦੇ ਬਰਨਰ ਵਗੈਰਾ, ਇੱਕ ਸਿਲੰਡਰ ਉਹਦੇ ਵਿੱਚੋਂ ਗਾਇਬ ਹੈਗਾ। ਤਿੰਨ ਸਿਲੰਡਰ ਪਏ ਸੀਗੇ ਤੇ ਚਾਰ ਸਿਲੰਡਰ ਪਏ ਸੀਗੇ, ਇੱਕ ਦੇ ਵਿੱਚੋਂ ਗਾਇਬ ਆ, ਹੁਣ ਤਿੰਨ ਪਏ ਨੇ ਆਪਣੇ ਕੋਲ। ਤੇ ਸਿਲੰਡਰ ਗਾਇਬ ਆ, ਉੱਪਰੋਂ ਬੈਟਰੀ ਇਨਵਰਟਰ ਦੀ ਉਹ ਚੱਕੀ ਦੀ ਉਹਨਾਂ ਨੇ। ਤੇ ਬਾਕੀ ਹੋਰ ਵੀ ਸਾਨੂੰ ਲੱਗਦਾ ਕਿ ਸ਼ਾਇਦ ਦੁਬਾਰਾ ਵੀ ਫੇਰਾ ਮਾਰਨ, ਕਿਉਂਕਿ ਬਹੁਤਾ ਚਿਰ ਪਹਿਲੇ ਨਹੀਂ ਹੋਈ ਚੋਰੀ ਇਹ। ਹੋਏ ਹੋ ਸਕਦਾ ਕਿ ਅਮ, ਚਾਰ ਪੰਜ ਦਿਨ ਪਹਿਲੇ ਜਾਂ ਹਫਤਾ ਪਹਿਲੇ ਹੋਇਆ ਹੋਵੇ।
ਕੋਈ ਸੀਸੀਟੀਵੀ ਵਗੈਰਾ ਲਾਇਆ ਹੋਇਆ ਤੁਸੀਂ ਆਪਣੇ ਘਰੇ ਜਾਂ?
ਸੀਸੀਟੀਵੀ ਭਾਈ ਸਾਡੇ ਨਹੀਂ ਲੱਗਾ ਹੋਇਆ ਕੈਮਰਾ। ਅਹ, ਸਾਡੇ ਘਰ ਦੇ ਜਿਹੜੇ ਬੈਕ ਸਾਈਡ ਤੇ, ਜਿੱਥੇ ਇਹ ਬੈਕ ਦੀ ਵਿਊ ਆਂਦਾ, ਉੱਥੇ ਦੋ ਘਰ ਨੇ, ਉਹਨਾਂ ਦਾ ਪੂਰਾ ਪ੍ਰੋਪਰ ਵਿਊ ਇੱਧਰ ਪੈਂਦਾ।
ਕੋਈ ਲਾ- ਪੁਲਿਸ ਨੂੰ ਕਰਾਈ ਸ਼ਿਕਾਇਤ ਦਰਜ?
ਪੁਲਿਸ ਨੂੰ ਕਰਾਈ ਹੈ ਜੀ ਐਫ ਆਈ ਆਰ, ਉਹ ਆਪਣੇ ਐਫ ਆਈ ਆਰ ਕਰੇ ਸੀ, ਕੰਪਲੇਨ ਕਰਵਾਈ ਹੈ। ਕੰਪਲੇਨ ਦੀ ਉਹਨਾਂ ਨੇ ਰਿਸੀਵਿੰਗ ਦਿੱਤੀ ਹੈ ਸਾਨੂੰ ਤੇ ਉਹ ਅਸੀਂ ਕਰਵਾ ਲਈ ਹੋਈ ਹੈ। ਉਹ ਐਸ ਮੰਗ ਸਰ ਇਹੀ ਹੈ ਕਿ ਹੁਣ ਮਤਲਬ ਹੁਣ ਸਾਨੂੰ ਤਾਂ ਇਹ ਵੀ ਹੈ ਕਿ ਜਾਨ ਦਾ ਤੇ ਮਾਲ ਦਾ ਦੋਨਾਂ ਦੇ ਖਤਰਾ ਹੈਗਾ, ਕਿਉਂਕਿ ਪਿੱਛੇ ਬਜ਼ੁਰਗ ਰਹਿੰਦੇ ਨੇ, ਉਹ ਤਾਂ ਵਿਚਾਰੇ ਉਦਾਂ ਹੀ ਬਿਮਾਰ ਰਹਿੰਦੇ ਨੇ।
ਕੀ ਮੰਗ ਕੀ ਮੰਗ ਕਰਦੇ ਹੋ ਤੁਸੀਂ?
ਕੱਲ ਨੂੰ ਕਿਤੇ ਇਹ ਹੈ ਕਿ ਕੋਈ ਹੋਰ ਕੋਈ ਧੱਕਾ ਧੁੱਕਾ ਮਾਰ ਕੇ ਜਾਂ ਅੰਦਰ ਬੈਠਿਆਂ ਨੂੰ ਕੋਈ ਅਗਰ ਕੋਈ ਹੋਰ ਕਰ ਦਿੰਦਾ, ਕੋਈ ਜਾਨ ਦਾ ਨੁਕਸਾਨ ਕਰ ਦਿੰਦਾ, ਮਾਲ ਦਾ ਤਾਂ ਚਲੋ ਜੋ ਹੋ ਗਿਆ ਹੋ ਹੀ ਗਿਆ, ਹੋਰ ਨਾ ਅੱਗੇ ਕੋਈ ਚੀਜ਼ ਵਾਪਰ ਜਾਵੇ।
ਕਿੰਨਾ ਕੈਸ਼?
ਕੈਸ਼ ਭਾਜੀ ਥੋੜਾ ਹੀ ਸੀ ਕੈਸ਼ ਤਾਂ, ਵੀਹ ਪੱਚੀ ਹਜ਼ਾਰ ਰੁਪਏ ਕੈਸ਼ ਸੀਗਾ।
ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਸਿਲੰਡਰ, ਐਲਈਡੀ ਵਗੈਰਾ?
ਅਹ ਤੁਸੀਂ ਮੰਨ ਕੇ ਚੱਲੋ ਕਿ ਮਿਨੀਮਮ ਜੇ ਆਪਾਂ ਕੈਲਕੂਲੇਟ ਕਰੀਏ ਤੇ ਤੀਹ ਚਾਲੀ ਪੈਂਤੀ ਹਜ਼ਾਰ ਦੀ ਤਾਂ L C D ਸੀਗੀ, ਬਾਕੀ ਇਨਵਰਟਰ ਦਾ ਬੈਟਰੀ ਸੀਗੀ ਬਾਰਾਂ ਹਜ਼ਾਰ ਦੀ, ਤੇ ਬਾਕੀ ਹੋਰ ਕੈਸ਼ ਕੂਸ਼, ਭਾਂਡੇ ਭੁੰਡੇ ਮਿਲਾ ਕੇ, ਟੈਪਸ ਟੂਪਸ ਮਿਲਾ ਕੇ, ਜਿੰਨਾ ਹੁਣ ਅਸੀਂ ਖਰਚਾ ਕੀਤਾ ਹੁਣ ਦੁਬਾਰਾ ਇਹਦੇ ਉੱਪਰ ਲਗਾਇਆ, ਤੇ ਤਕਰੀਬਨ ਲੱਖ ਦੇ ਕਰੀਬ ਤਾਂ ਹੋਣਾ ਹੀ ਜੀ, ਲੱਖ ਸਵਾ ਲੱਖ ਦੇ ਕਰੀਬ।